ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਡੇਰਾ ਬਾਬਾ ਗਰੀਬ ਦਾਸ ਦੇ ਸਮੁੱਚੇ ਹੀ ਸੇਵਾਦਾਰਾਂ ਵੱਲੋਂ ਰਲ ਮਿਲ ਕੇ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਜੋ ਕਿ ਨਗਰ ਬੰਬੀਹਾ ਦੇ ਬੱਚੇ ਪਲੱਸ ਟੂ ਪਾਸ ਕਰ ਕਰ ਚੁੱਕੇ ਹਨ, ਚਾਹੇ ਉਹ ਪੀਐਸਸੀ ਬੋਰਡ ਹੈ, ਚਾਹੇ ਸੀਬੀਐਸਈ ਬੋਰਡ ਹੈ, ਚਾਹੇ ਆਈਸੀਆਈਸੀ ਬੋਰਡ ਹੈ, ਜਿਨ੍ਹਾਂ ਬੱਚਿਆਂ ਦੇ ਨੰਬਰ ਪਚਾਸੀ ਪਰਸੈਂਟ ਤੋਂ ਉੱਪਰ ਹਨ ਜਾਂ ਪਚਾਸੀ ਪਰਸੈਂਟ ਹਨ, ਉਹ ਕਿਸੇ ਵੀ ਕਾਸਟ ਨਾਲ ਸੰਬੰਧ ਰੱਖਦੇ ਹੋਣ, general, S C, B C, O B C, ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਹੋਣ, ਸਾਨੂੰ ਉਸ ਚੀਜ਼ ਨਾਲ ਕੋਈ ਤਾਲੁਕਾਤ ਨਹੀਂ ਹੈ। ਉਹਨਾਂ ਬੱਚਿਆਂ ਨੇ ਜੇਕਰ ਯੂਪੀਐਸਸੀ ਜਾਂ ਪੀਪੀਐਸਸੀ ਦਾ ਟੈਸਟ ਦੇਣਾ ਹੋਵੇ, ਉਹਨਾਂ ਦੀ ਕੋਚਿੰਗ ਲੈਣੀ ਹੋਵੇ, ਤਾਂ ਨਗਰ ਬੰਬੀਹਾ ਦੇ ਜਿੰਨੇ ਵੀ ਬੱਚੇ ਹੋਣਗੇ, ਉਹਨਾਂ ਦਾ ਸਾਰਾ ਖਰਚਾ ਪੜ੍ਹਾਈ ਦਾ, ਰਹਿਣ ਦਾ, ਕੋਚਿੰਗ ਦਾ, ਉਹ ਡੇਰਾ ਬਾਬਾ ਗਰੀਬ ਦਾਸ ਜੀ ਦੇ ਸਮੁੱਚੇ ਸੇਵਾਦਾਰਾਂ ਵੱਲੋਂ ਕੀਤਾ ਜਾਊਗਾ। ਅਸੀਂ ਸਮੁੱਚੇ ਨਗਰ ਦੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੇ ਬੱਚੇ ਚੰਗੇ ਪਰਸੈਂਟੇਜ ਪਲੱਸ ਟੂ ਚੋਂ ਲੈ ਕੇ ਗਏ ਆ, ਉਹ ਸਾਡੇ ਨਾਲ ਜ਼ਰੂਰ ਤਾਲਮੇਲ ਕਰਨ। ਅਸੀਂ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਵੀ ਬੱਚੇ ਨਾਲ ਮਤਭੇਦ ਨਹੀਂ ਹੋਊਗਾ। ਸਾਡੀ ਨਿਗਾਹ ਦੇ ਵਿੱਚ ਸਾਡੇ ਅੱਛੇ ਚੰਗੇ ਨੰਗ- ਨੰਬਰ ਲਿਜਾਣ ਵਾਲੇ ਬੱਚੇ ਸਾਡੇ ਨਗਰ ਦਾ ਮਾਣ ਹਨ। ਦੁਬਾਰਾ ਫੇਰ ਬੇਨਤੀ ਕਰਦੇ ਹਾਂ ਕਿ ਤੁਸੀਂ ਯੂਪੀਐਸਸੀ, ਪੀਪੀਐਸਸੀ, ਜਿਸ ਦੇ ਤਹਿਤ ਆਈਏਐਸ, ਆਈਪੀਐਸ, ਆਈਐਸਐਫ, ਐਸਡੀਐਮ, ਡੀਐਸਪੀ, ਹੋਰ ਸਿਵਲ ਦੇ ਕਾਫੀ ਮਹਿਕਮੇ ਆ ਜਾਂਦੇ ਆ, ਜਿਨ੍ਹਾਂ ਦੇ ਵਿੱਚ ਡਾਇਰੈਕਟ ਭਰਤੀ ਹੁੰਦੀ ਹੈ, ਉਹਦੀ ਤਿਆਰੀ ਲਈ ਜਿੰਨਾ ਵੀ ਤੁਹਾਡਾ ਖਰਚਾ ਆਊਗਾ ਇੱਕ ਬੱਚੇ ਮਗਰ, ਉਹ ਸਾਡੇ ਡੇਰਾ ਬਾਬਾ ਗਰੀਬ ਦਾਸ ਦੇ ਸੇਵਾਦਾਰਾਂ ਵੱਲੋਂ ਕੀਤਾ ਜਾਊਗਾ। ਇਸ ਕਰਕੇ ਦੁਬਾਰਾ ਫੇਰ ਅਪੀਲ ਹੈ ਵੀ ਜਿਹੜੇ ਬੱਚੇ ਚੰਗੇ ਪੜ੍ਹਨ ਲਿਖਣ ਵਾਲੇ ਹਨ, ਉਹਨਾਂ ਨੂੰ ਇਸ ਬੇਨਤੀ ਦਾ ਜ਼ਰੂਰ ਲਾਹਾ ਲੈਣਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਨਗਰ ਦਾ ਮਾਣ ਵਧਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।